ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਤੁਸੀਂ ਸਭ ਠੀਕ ਠਾਕ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅਸੀਂ ਇੱਕ ਰਿਕੁਐਸਟ ਕਰਦੇ ਹਾਂ, ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਜੋ ਆਉਣ ਵਾਲੀ ਉਹ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਸੋ ਅੱਜ ਅਸੀਂ ਤੁਹਾਡੇ ਲਈ ਇੱਕ ਲੈ ਕੇ ਆਏ ਹਾਂ ਬਹੁਤ ਪਿਆਰਾ ਜਿਹਾ ਹਸਬੈਂਡ ਵਾਈਫ ਦਾ ਨਣਦ ਦੇ ਨਾਲ ਸੰਪਰਕ ਦੇ ਨਾਲ ਕੋਈ ਗੀਤ, ਤੇ ਲਓ ਸੁਣੋ ਫਿਰ।
ਲੋ ਸੁਣੋ ਜੀ ਫਿਰ ਅੱਜ ਦਾ ਇਹ ਪਿਆਰਾ ਜਿਹਾ ਲੋਕ ਗੀਤ। ਸਾਨੂੰ ਲੈ ਦੇ ਮਾਹੀਆ ਵੇ ਫੁੱਲਾਂ ਵਾਲੇ ਬਟੂਏ।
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 ਤੂੰ ਕੀ ਕਰਨੇ ਗੋਰੀਏ ਫੁੱਲਾਂ ਵਾਲੇ ਬਟੂਏ?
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 ਨਣਦ ਕੁਆਰੀ ਵੇ ਢੋਲਾ ਉਹਨੂੰ ਦੇਣੇ ਬਟੂਏ।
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 ਸਾਨੂੰ ਲਿਆ ਦੇ ਮਾਹੀਆ ਵੇ ਪੱਤੀਆਂ ਵਾਲੇ ਝੁਮਕੇ।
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 ਤੂੰ ਕੀ ਕਰਨੇ ਗੋਰੀਏ ਪੱਤੀਆਂ ਵਾਲੇ ਝੁਮਕੇ?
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 ਨਣਦ ਕੁਆਰੀ ਵੇ ਢੋਲਾ ਉਹਨੂੰ ਦੇਣੇ ਝੁਮਕੇ।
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 ਸਾਨੂੰ ਲਿਆ ਦੇ ਮਾਹੀਆ ਵੇ ਸੈਂਡਲ ਉੱਚੀ ਅੱਡੀ ਦੇ।
ਸਾਨੂੰ ਲਿਆ ਦੇ ਮਾਹੀਆ ਵੇ ਸੈਂਡਲ ਉੱਚੀ ਅੱਡੀ ਦੇ।
ਸਾਨੂੰ ਲਿਆ ਦੇ ਮਾਹੀਆ ਵੇ ਸੈਂਡਲ ਉੱਚੀ ਅੱਡੀ ਦੇ।
ਸਾਨੂੰ ਲਿਆ ਦੇ ਮਾਹੀਆ ਵੇ ਸੈਂਡਲ ਉੱਚੀ ਅੱਡੀ ਦੇ।
ਤੂੰ ਕੀ ਕਰਨੇ ਗੋਰੀਏ ਸੈਂਡਲ ਉੱਚੀ ਅੱਡੀ ਦੇ?
ਤੂੰ ਕੀ ਕਰਨੇ ਗੋਰੀਏ ਸੈਂਡਲ ਉੱਚੀ ਅੱਡੀ ਦੇ?
ਤੂੰ ਕੀ ਕਰਨੇ ਗੋਰੀਏ ਸੈਂਡਲ ਉੱਚੀ ਅੱਡੀ ਦੇ?
ਤੂੰ ਕੀ ਕਰਨੇ ਗੋਰੀਏ ਸੈਂਡਲ ਉੱਚੀ ਅੱਡੀ ਦੇ।
ਸੜ ਕੇ ਤੁਰਨਾ ਵੇ ਢੋਲਾ ਪਾ ਕੇ ਉੱਚੀ ਅੱਡੀ ਦੇ।
ਸੜ ਕੇ ਤੁਰਨਾ ਵੇ ਢੋਲਾ ਪਾ ਕੇ ਉੱਚੀ ਅੱਡੀ ਦੇ।
ਸੜ ਕੇ ਤੁਰਨਾ ਵੇ ਢੋਲਾ ਪਾ ਕੇ ਉੱਚੀ ਅੱਡੀ ਦੇ।
ਸੜ ਕੇ ਤੁਰਨਾ ਵੇ ਢੋਲਾ ਪਾ ਕੇ ਉੱਚੀ ਅੱਡੀ ਦੇ।
ਸਾਨੂੰ ਲਿਆ ਦੇਵੇ ਮਾਹੀਆ ਨਗਾਂ ਵਾਲੇ ਬਿਸ਼ੂਏ।
ਸਾਨੂੰ ਲਿਆ ਦੇ ਵੇ ਮਾਹੀਆ ਨਗਾਂ ਵਾਲੇ ਬਿਸ਼ੂਏ।
ਸਾਨੂੰ ਲਿਆ ਦੇਵੇ ਮਾਹੀਆ ਨਗਾਂ ਵਾਲੇ ਬਿਸ਼ੂਏ।
ਸਾਨੂੰ ਲਿਆ ਦੇ ਵੇ ਮਾਹੀਆ ਨਗਾਂ ਵਾਲੇ ਬਿਸ਼ੂਏ।
ਤੂੰ ਕੀ ਕਰਨੇ ਗੋਰੀਏ ਨਗਾਂ ਵਾਲੇ ਬਿਸ਼ੂਏ?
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 ਨਣਦ ਕੁਆਰੀ ਵੇ ਢੋਲਾ ਉਹਨੂੰ ਦੇਣੇ ਬਿਸ਼ੂਏ।
ਨਣਦ ਕੁਆਰੀ ਵੇ ਢੋਲਾ ਉਹਨੂੰ ਦੇਣੇ ਬਿਸ਼ੂਏ।
ਨਣਦ ਕੁਆਰੀ ਵੇ ਢੋਲਾ ਉਹਨੂੰ ਦੇਣੇ।